ਲਗਾਤਾਰ ਦੂਜੇ ਦਿਨ ਸੋਨੇ ਦੀਆਂ ਕੀਮਤਾਂ 'ਚ ਆਈ ਗਿਰਾਵਟ, ਚਾਂਦੀ ਵੀ ਡਿੱਗੀ, ਜਾਣੋ ਤੁਹਾਡੇ ਸ਼ਹਿਰ 'ਚ ਕੀ ਹੈ ਕੀਮਤ। ਅੱਜ MCX exchange rate 'ਤੇ ਚਾਂਦੀ ਦੀਆਂ ਕੀਮਤਾਂ ਵਿੱਚ 864 ਪ੍ਰਤੀ ਕਿਲੋਗ੍ਰਾਮ ਦੀ ਗਿਰਾਵਟ ਆਈ ਏ। ਇਸੇ ਤਰ੍ਹਾਂ ਸਵੇਰੇ 9:30 ਵਜੇ ਤੱਕ 24 ਕੈਰਟ ਸੋਨੇ ਦੀ ਕੀਮਤ 572 ਪ੍ਰਤੀ 10 ਗ੍ਰਾਮ ਦੀ ਗਿਰਾਵਟ ਆਈ ਏ। ਗਾਜ਼ੀਆਬਾਦ ਦੀਆਂ ਸੰਗਤਾਂ ਵੱਲੋਂ ਹੜ੍ਹ ਪੀੜਤਾਂ ਲਈ 400 ਗੱਦੇ, 50 ਫੋਲਡਿੰਗ ਬੈੱਡ ਅਤੇ ਹੋਰ ਲੋੜੀਂਦਾ ਸਮਾਨ ਸ਼੍ਰੋਮਣੀ ਕਮੇਟੀ ਨੂੰ ਸੌਂਪਿਆ। ਯੂਕਰੇਨੀ ਸੰਸਦ ਮੈਂਬਰ ਨੇ ਚਾਰਲੀ ਕਿਰਕ ਦੀ ਹੱਤਿਆ 'ਚ ਜ਼ੈਲੈਂਸਕੀ ਦਾ ਹੱਥ ਹੋਣ ਦਾ ਲਗਾਇਆ ਦੋਸ਼। ਭਾਰਤੀ ਚੋਣ ਕਮਿਸ਼ਨ ਨੇ EVM ballot ਪੇਪਰਾਂ ਨੂੰ ਵਧੇਰੇ ਪੜ੍ਹਨਯੋਗ ਬਣਾਉਣ ਲਈ ਦਿਸ਼ਾ ਨਿਰਦੇਸ਼ਾਂ ਵਿੱਚ ਕੀਤੀ ਸੋਧ। ਏਸ਼ੀਆ ਕੱਪ 2025: ਪਾਕਿਸਤਾਨ ਨੇ UAE ਨੂੰ 41 ਦੌੜਾਂ ਨਾਲ ਹਰਾਇਆ, ਸੁਪਰ 4 ਲਈ ਕੀਤਾ ਕੁਆਲੀਫਾਈ। ਸੰਸਦ ਹਮਲੇ ਤੇ 26/11 ਪਿੱਛੇ ਮਸੂਦ ਅਜ਼ਹਰ ਦਾ ਸੀ ਹੱਥ, ਭਾਰਤ ਦੀ ਕੈਦ ਤੋਂ ਛੁੱਟਣ ਮਗਰੋਂ ਬਾਲਾਕੋਟ ਨੂੰ ਬਣਾਇਆ ਸੀ ਟਿਕਾਣਾ। ਪੰਜਾਬ ਅਤੇ ਹਰਿਆਣਾ ਬਾਰ ਕੌਂਸਲ ਨੇ ਦੋ ਵਕੀਲਾਂ ਦੇ ਲਾਇਸੈਂਸ ਤੁਰੰਤ ਪ੍ਰਭਾਵ ਨਾਲ ਕੀਤੇ ਮੁਅੱਤਲ। ਹੁਣ ਨਹੀਂ ਹੋਏਗੀ ਭਾਰਤ ਅਤੇ ਪਾਕਿਸਤਾਨ ਜੰਗ, ਸਾਊਦੀ ਅਰਬ ਨੇ ਕਰ ਦਿੱਤਾ ਵੱਡਾ ਐਲਾਨ। ਨੇਪਾਲ ਹਿੰਸਾ ਵਿੱਚ ਮ੍ਰਿਤਕਾਂ ਦੀ ਗਿਣਤੀ ਹੋਈ 73, 12 ਪਿੰਜਰ ਅਜੇ ਵੀ ਅਣਪਛਾਤੇ। ਗਿਆਨੀ ਹਰਪ੍ਰੀਤ ਸਿੰਘ ਨੇ 25 ਸਤੰਬਰ ਨੂੰ ਸੱਦਿਆ ਸਟੇਟ ਜਨਰਲ ਡੈਲੀਗੇਟ ਇਜਲਾਸ। ਸੁਖਨਾ ਝੀਲ 'ਚ ਪਾਣੀ ਦਾ ਪੱਧਰ ਵਧਣ ਕਾਰਨ ਅੱਜ ਦੁਬਾਰਾ ਖੋਲ੍ਹੇ ਗਏ ਫਲੱਡ ਗੇਟ। ਰਾਹੁਲ ਗਾਂਧੀ ਦੇ ਦੋਸ਼ ਗਲਤ ਤੇ ਬੇਬੁਨਿਆਦ: ਚੋਣ ਕਮਿਸ਼ਨ। ਬੰਬੇ ਹਾਈ ਕੋਰਟ ਨੇ ਖਾਰਜ ਕੀਤੀ ਜੌਲੀ LLB 3 ਖ਼ਿਲਾਫ਼ ਪਟੀਸ਼ਨ, ਕਿਹਾ ਸਾਡੀ ਚਿੰਤਾ ਨਾ ਕਰੋ। ਹੁਣ ਸੱਤ ਸ਼ਹਿਰਾਂ ਲਈ ਉਡਾਣਾਂ ਫੜਨ ਲਈ ਦਿੱਲੀ ਹਵਾਈ ਅੱਡੇ ਜਾਣ ਦੀ ਲੋੜ ਨਹੀਂ। ਅਮਰੀਕੀ ਕੇਂਦਰੀ ਬੈਂਕ ਫੈਡਰਲ ਰਿਜ਼ਰਵ ਨੇ ਨੀਤੀਗਤ ਵਿਆਜ ਦਰਾਂ 'ਚ 0.25% ਦੀ ਕੀਤੀ ਕਟੌਤੀ। ਦੀਵਾਲੀ ਤੋਂ ਪਹਿਲਾਂ ਮੁਲਾਜ਼ਮਾਂ ਲਈ ਖੁਸ਼ਖਬਰੀ, ਵਧ ਜਾਵੇਗੀ ਤਨਖਾਹ। ਪਿੰਡਾਂ ਵਿੱਚ ਸ਼ੁਰੂ ਹੋਈਆਂ ਫਸਲ ਖਰਾਬੇ ਦੀਆਂ ਗਿਰਦੌਰੀਆਂ, ਕਿਸਾਨਾਂ ਨੂੰ ਸੁੱਖ ਦਾ ਸਾਹ। ਲੋਕ ਕਲਿਆਣ ਮੇਲਾ 2 ਅਕਤੂਬਰ 2025 ਤੱਕ ਦਫ਼ਤਰ ਨਗਰ ਨਿਗਮ ਬਟਾਲਾ ਵਿਖੇ ਲੱਗੇਗਾ।